ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਸ਼੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਅ, ਵਿਚਾਰ ਚਰਚਾ ਨੂੰ ਅੱਗੇ ਤੋਰ ਰਹੇ ਹਾਂ।
ਹਾਂਜੀ।
ਖਾਸ ਤੌਰ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਿਲਕੁਲ ਅਖੀਰ ਵਿੱਚ ਪੰਨਾ ਚੌਦਾਂ ਸੌ ਛੱਬੀ ਤੋਂ ਜਿਹੜੇ ਸਤਵੰਜਾ ਸ਼ਲੋਕ ਸ਼ੁਰੂ ਹੁੰਦੇ ਨੇ, ਉਹਨਾਂ ਦੀ ਲੜੀ ਆਰੰਭ ਕਰਨੀ ਹੈ।
ਬਹੁਤ ਖੂਬ।
ਆਪਣੀ ਕੋਸ਼ਿਸ਼ ਇਹੀ ਰਹੇਗੀ ਕਿ ਇਹਨਾਂ ਸ਼ਲੋਕਾਂ ਨੂੰ ਸਮਝਦੇ ਹੋਏ ਗੁਰੂ ਦੀ ਸਿੱਖਿਆ ਦਾ, ਕੀ ਕਹਿੰਦੇ ਨੇ, ਕੋਈ ਨਿੱਕਾ ਜਿਹਾ ਕਿਣਕਾ ਵੀ ਜੇ ਅੰਦਰ ਵਸ ਜਾਵੇ ਤਾਂ ਬਸ ਜੀਵਨ ਸਫਲਾ ਹੋ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ
ਜਿਵੇਂ ਗੁਰਬਾਣੀ ਕਹਿੰਦੀ ਹੈ, ਕਿਣਕਾ ਏਕ ਜਿਸ ਜੀਏ ਬਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ।
ਬਿਲਕੁਲ ਸਹੀ ਗੱਲ ਹੈ। ਤੇ ਇਸ ਤੋਂ ਪਹਿਲਾਂ ਜਿੱਦਾਂ ਆਪਾਂ ਗੁਰੂ ਸਾਹਿਬ ਦੇ ਉਨਾਹਠ ਸ਼ਬਦਾਂ ਤੇ ਵਿਚਾਰ ਕੀਤੀ ਸੀ, ਉਹਨਾਂ ਦੀ ਮੁੱਖ ਸਿੱਖਿਆ ਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਇਹਨਾਂ ਸ਼ਲੋਕਾਂ ਦੀ ਹੈ ਨੀਂਹ ਬਣਦੀ ਹੈ।
ਹਾਂਜੀ। ਅੱਛਾ, ਉਹ ਕਿਹੜੀ ਸੀ ਮੁੱਖ ਸਿੱਖਿਆ?
ਦੇਖੋ, ਜਿਹੜਾ ਪਹਿਲਾ ਸ਼ਬਦ ਸੀ, ਉਹਦੀਆਂ ਪਹਿਲੀਆਂ ਤੁਕਾਂ ਹੀ ਨੇ, ਸਾਧੋ ਮਨ ਕਾ ਮਾਨ ਤਿਆਗੋ।
ਓਹੋ, ਮਨ ਕਾ ਮਾਨ ਤਿਆਗੋ।
ਹਾਂਜੀ। ਪਹਿਲਾਂ ਤਾਂ ਦੇਖੋ ਗੁਰੂ ਸਾਹਿਬ ਦੀ ਮਿਠਾਸ, ਸਾਨੂੰ ਪਾਪੀਆਂ ਵਿਕਾਰੀਆਂ ਨੂੰ ਵੀ ਸਾਧੂ ਕਹਿ ਕੇ ਸੰਬੋਧਨ ਕਰ ਰਹੇ ਨੇ।
ਹਾਂ, ਕਿੰਨਾ ਪਿਆਰ ਹੈ ਇਸ ਸੰਬੋਧਨ ਵਿੱਚ।
ਬਿਲਕੁਲ। ਤੇ ਫਿਰ ਸਿੱਧਾ ਨੁਕਤਾ, ਮਨ ਦੇ ਹੰਕਾਰ ਨੂੰ, ਮਾਨ ਨੂੰ ਤਿਆਗਣਾ।
ਇਹ ਗੱਲ ਕਹਿਣੀ ਸੌਖੀ ਹੈ, ਜ਼ੁਬਾਨੀ ਕਹਿ ਦੇਣਾ ਕਿ ਹਾਂ ਮੈਂ ਹੰਕਾਰ ਛੱਡ ਦਿੱਤਾ, ਪਰ ਮਨ ਚੋਂ ਕੱਢਣਾ।
ਬਹੁਤ ਔਖਾ, ਬਹੁਤ ਜ਼ਿਆਦਾ।
ਤੇ ਗੁਰੂ ਸਾਹਿਬ ਨੇ ਕੋਈ ਤਰੀਕਾ ਵੀ ਦੱਸਿਆ ਸੀ ਕਿ ਇਹਨੂੰ ਕਿਵੇਂ ਛੱਡੀਏ?
ਹਾਂਜੀ, ਉਸੇ ਸ਼ਬਦ ਵਿੱਚ ਅੱਗੇ ਦੱਸਦੇ ਨੇ, ਕਹਿੰਦੇ ਨੇ ਕਾਮ, ਕ੍ਰੋਧ ਵਰਗੇ ਜਿਹੜੇ ਵੱਡੇ ਵਿਕਾਰ ਨੇ ਤੇ ਨਾਲ ਹੀ ਦੁਰਜਨ ਕੀ ਸੰਗਤ, ਯਾਨੀ ਬੁਰੇ ਬੰਦਿਆਂ ਦੀ ਸੰਗਤ, ਇਹਨਾਂ ਤੋਂ ਦਿਨ ਰਾਤ ਦੂਰ ਭੱਜਣਾ ਹੈ, ਤਾਂ ਤੇ ਅਹਨਸ ਭਾਗੋ।
ਅੱਛਾ। ਯਾਨੀ ਵਿਕਾਰਾਂ ਤੇ ਮਾੜੀ ਸੰਗਤ ਤੋਂ ਬਚਣਾ, ਇਹ ਹੰਕਾਰ ਤਿਆਗਣ ਦਾ ਇੱਕ ਤਰੀਕਾ ਹੈ।
ਬਿਲਕੁਲ, ਇਹ ਮਨ ਨੂੰ ਸਾਫ਼ ਕਰਨ ਵਿੱਚ ਮਦਦ ਕਰਦੇ ਨੇ।
ਤੇ ਫਿਰ ਜਿਹੜਾ ਆਖਰੀ ਸ਼ਬਦ ਸੀ ਗੁਰੂ ਸਾਹਿਬ ਦਾ ਰਾਗ ਜੈਜਾਵੰਤੀ ਵਿੱਚ, ਕੀ ਉਹਦੀ ਸਿੱਖਿਆ ਵੀ ਇਸੇ ਨਾਲ ਮਿਲਦੀ ਸੀ?
ਹਾਂਜੀ, ਕਮਾਲ ਦੀ ਗੱਲ ਇਹ ਹੈ ਕਿ ਸ਼ੁਰੂਆਤ ਵੀ ਇੱਥੋਂ ਹੁੰਦੀ ਹੈ ਤੇ ਅੰਤ ਵੀ ਇੱਥੇ ਹੀ ਹੁੰਦਾ ਹੈ। ਆਖਰੀ ਸ਼ਬਦ ਦੀਆਂ ਅਖੀਰਲੀਆਂ ਤੁਕਾਂ ਵੀ ਇਹੀ ਕਹਿੰਦੀਆਂ ਨੇ, ਰਾਮ ਭਗਤ ਹੀਏ ਆਨ ਛਾੜ ਦੇ, ਤੈ ਮਨ ਕੋ ਮਾਨ।
ਓਹੋ, ਫਿਰ ਉਹੀ ਗੱਲ, ਮਨ ਦਾ ਮਾਨ ਛੱਡ ਦੇ।
ਹਾਂਜੀ, ਕਹਿੰਦੇ ਨੇ ਰੱਬ ਦੀ ਭਗਤੀ ਨੂੰ ਹਿਰਦੇ 'ਚ ਵਸਾ ਲੈ ਤੇ ਮਨ ਦਾ ਹੰਕਾਰ ਤਿਆਗ ਦੇ। ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ? ਜਗ ਮੈਂ ਬਿਰਾਜ ਰੇ।
ਜਗ ਮੈਂ ਬਿਰਾਜ ਰੇ, ਮਤਲਬ ਦੁਨੀਆ ਵਿੱਚ ਫਿਰ ਸੁੱਖ, ਸ਼ਾਂਤੀ, ਸਹਿਜ ਨਾਲ।
ਹਾਂ, ਇੱਕ ਵੱਖਰੀ ਸ਼ਾਨ ਨਾਲ, ਇੱਕ ਅੰਦਰੂਨੀ ਟਿਕਾਅ ਨਾਲ ਜੀਵਨ ਬਤੀਤ ਹੁੰਦਾ ਹੈ।
ਤਾਂ ਮਤਲਬ ਪਹਿਲੇ ਸ਼ਬਦ ਤੋਂ ਲੈ ਕੇ ਆਖਰੀ ਉਨਸੱਠਵੇਂ ਸ਼ਬਦ ਤੱਕ ਇੱਕ ਸਾਂਝਾ ਤਾਗਾ, ਇੱਕ ਮੁੱਖ ਜ਼ੋਰ ਜਿਹੜਾ ਹੈ, ਉਹ ਮਨ ਦੇ ਹੰਕਾਰ ਨੂੰ ਤਿਆਗਣ ਤੇ ਹੀ ਹੈ।
ਬਿਲਕੁਲ, ਇਹੀ ਕੇਂਦਰੀ ਨੁਕਤਾ ਹੈ। ਪਰ ਇਹਦੇ ਨਾਲ ਹੋਰ ਵੀ ਬਹੁਤ ਸਾਰੀਆਂ ਸਿੱਖਿਆਵਾਂ ਨੇ ਜਿਹੜੀਆਂ ਉਹਨਾਂ ਸ਼ਬਦਾਂ ਵਿੱਚ ਆਈਆਂ ਸੀ।
ਹਾਂ, ਉਹ ਵੀ ਥੋੜਾ ਯਾਦ ਕਰ ਲਈਏ, ਜਿਵੇਂ ਇੱਕ ਅਰਦਾਸ ਦੀ ਸ਼ਕਤੀ ਬਾਰੇ ਗੱਲ ਆਈ ਸੀ।
ਹਾਂ, ਬਹੁਤ ਜ਼ਰੂਰੀ। ਜਦੋਂ ਮਨ ਬੇਚੈਨ ਹੋਵੇ, ਕੋਈ ਦੁੱਖ ਤਕਲੀਫ ਹੋਵੇ, ਤਾਂ ਰੱਬ ਅੱਗੇ ਅਰਦਾਸ ਕਰਨੀ। ਗੁਰੂ ਸਾਹਿਬ ਕਹਿੰਦੇ ਨੇ ਉਹ ਤਾਂ ਸਭ ਦੀ ਸੁਣਦਾ ਹੈ, ਇੱਥੋਂ ਤੱਕ ਕਿ ਪੇੜ ਪੌਦਿਆਂ ਦੀ ਪੁਕਾਰ ਵੀ।
ਤੇ ਉਹ ਹਾਥੀ ਵਾਲੀ ਉਦਾਹਰਣ ਕਿੰਨੀ ਪ੍ਰਭਾਵਸ਼ਾਲੀ ਸੀ, ਗੱਜ ਤੇ ਗਰਾਹ ਵਾਲੀ।
ਹਾਂਜੀ, ਜਦੋਂ ਹਾਥੀ ਨੂੰ ਮਗਰਮੱਛ ਨੇ ਫੜ ਲਿਆ ਤੇ ਉਹਨੇ ਸਿਰਫ ਮਨ ਹੀ ਮਨ ਵਿੱਚ ਪ੍ਰਭੂ ਨੂੰ ਯਾਦ ਕੀਤਾ।
ਹਾਂ, ਜਬ ਹੀ ਸਰਣ ਗਹੀ ਕਿਰਪਾ ਨਿਧ।
ਗਜ ਗ੍ਰਾਹ ਤੇ ਛੁੱਟਾ, ਉਸੇ ਵੇਲੇ ਉਹਨੂੰ ਮਗਰਮੱਛ ਤੋਂ ਛੁਡਾ ਲਿਆ। ਤੇ ਇਹਦੇ ਨਾਲ ਹੀ ਨਾਮ ਦੀ ਮਹਿਮਾ ਵੀ ਜੁੜੀ ਹੋਈ ਹੈ।
ਨਾਮ ਦੀ ਮਹਿਮਾ।
ਹਾਂ, ਉਸੇ ਸਾਖੀ ਵਿੱਚ ਆਉਂਦਾ ਹੈ, RAM ਕਹਿਤ ਬੰਧਨ ਤੇ ਟੋਟਾ। ਰੱਬ ਦਾ ਨਾਮ ਲੈਣ ਨਾਲ ਉਹਦੇ ਬੰਧਨ ਟੁੱਟ ਗਏ।
ਵਾਹ, ਯਾਨੀ ਅਰਦਾਸ ਤੇ ਨਾਮ simran, ਇਹ ਬਹੁਤ ਵੱਡੀਆਂ ਦਾਤਾਂ ਨੇ।
ਬਿਲਕੁਲ।
ਤੇ ਨਾਲ ਹੀ ਮੈਨੂੰ ਯਾਦ ਹੈ ਗੁਰੂ ਸਾਹਿਬ ਨੇ ਕੁਝ ਚੇਤਾਵਨੀਆਂ ਵੀ ਦਿੱਤੀਆਂ ਸਨ ਜੀਵਨ ਨੂੰ ਵਿਅਰਥ ਨਾ ਗਵਾਉਣ ਬਾਰੇ।
ਹਾਂ, ਬਹੁਤ ਸਖਤ ਤਰੀਕੇ ਨਾਲ ਸੁਚੇਤ ਕੀਤਾ ਸੀ, ਜਿਵੇਂ ਕਿ ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨੇ ਕੀਨੀ।
ਅੱਛਾ, ਭਾਵ ਪਰਾਈ ਇਸਤਰੀ ਦੇ ਮੋਹ ਵਿੱਚ, ਦੂਜਿਆਂ ਦੀ ਨਿੰਦਣ ਦੇ ਰਸ ਵਿੱਚ ਫਸੇ ਰਹੇ, ਪਰ ਰੱਬ ਦੀ ਭਗਤੀ ਵੱਲ ਧਿਆਨ ਹੀ ਨਹੀਂ ਦਿੱਤਾ।
ਹਾਂਜੀ, ਤੇ ਇਹ ਜੀਵਨ ਐਵੇਂ ਹੀ ਗੁਆ ਲਿਆ। ਇਹ ਬਹੁਤ ਵੱਡੀ ਚੇਤਾਵਨੀ ਹੈ ਸਾਡੇ ਸਾਰਿਆਂ ਲਈ।
ਵਾਕਈ। ਸੋ ਇਹਨਾਂ ਉਨਾਹਠ ਸ਼ਬਦਾਂ ਦਾ ਜਿਹੜਾ ਸਾਰ ਸੀ ਉਹ ਬਹੁਤ ਡੂੰਘਾ ਹੈ। ਹੰਕਾਰ ਤਿਆਗੋ, ਭਗਤੀ ਕਰੋ, ਅਰਦਾਸ ਕਰੋ, ਨਾਮ ਜਪੋ ਤੇ ਵਿਕਾਰਾਂ ਤੋਂ ਬਚੋ।
ਸਹੀ। ਤੇ ਹੁਣ ਇਸੇ ਨੀਂਹ ਤੇ ਆਪਾਂ ਅੱਗੇ ਵਧਾਂਗੇ।
ਹਾਂ, ਹੁਣ ਅਗਲਾ ਕਦਮ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਤਵੰਜਾ ਸ਼ਲੋਕਾਂ ਨੂੰ ਅ, ਕੋਸ਼ਿਸ਼ ਕਰਾਂਗੇ ਇੱਕ ਇੱਕ ਕਰਕੇ ਸਮਝਣ ਦੀ।
ਜ਼ਰੂਰ।
ਤੇ ਅੱਜ ਦੀ ਇਹ ਸਾਰੀ ਵਿਚਾਰ ਤੋਂ ਬਾਅਦ ਸਰੋਤਿਆਂ ਲਈ ਸੋਚਣ ਵਾਲੀ ਗੱਲ ਸ਼ਾਇਦ ਹੀ ਇਹੀ ਹੈ।
ਹਾਂ, ਇੱਕ ਨੁਕਤਾ ਜ਼ਰੂਰ ਛੱਡਣਾ ਚਾਹੀਦਾ ਹੈ। ਉਹ ਇਹ ਕਿ ਜਦੋਂ ਗੁਰੂ ਸਾਹਿਬ ਵਾਰ-ਵਾਰ ਮਨ ਦਾ ਮਾਨ ਤਿਆਗਣ ਦੀ ਗੱਲ ਕਰਦੇ ਨੇ, ਤਾਂ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਦੇਖੀਏ ਕਿ ਇਹ ਮਾਨ ਕਿੱਥੇ-ਕਿੱਥੇ ਸਿਰ ਚੁੱਕਦਾ ਹੈ।
ਅੱਛਾ, ਕਿਹੜੀਆਂ ਗੱਲਾਂ ਵਿੱਚ, ਕਿਹੜੇ ਵਿਵਹਾਰ ਵਿੱਚ?
ਹਾਂਜੀ, ਤੇ ਫਿਰ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲ ਕੇ ਭਗਤੀ ਰਾਹੀਂ ਉਸ ਮਾਨ ਤੋਂ ਮੁਕਤ ਹੋ ਕੇ ਅਸਲੀ ਸ਼ਾਂਤੀ, ਉਹ ਜਿਹੜੀ ਜਗ ਮੇ ਬਿਰਾਜ ਰੇ ਵਾਲੀ ਅਵਸਥਾ ਹੈ, ਉਹਨੂੰ ਕਿਵੇਂ ਪਾ ਸਕਦੇ ਹਾਂ? ਇਹ ਸਵਾਲ ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ।
ਬਹੁਤ ਵਧੀਆ ਨੁਕਤਾ। ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।